ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੋ। ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਨ ਨਾ ਸਾਕੋ। ਤੂੰ ਠਾਕੁਰ ਊਚ ਭਗਵਾਨਾ। ਨਾਮ ਤਿਹਾਰੋ ਕਹਾ, ਕੀ ਹੋ ਗਿਆ ਉਹਦੇ ਨਾਲ? ਦਾਰਿਦ, ਦੁਸ਼ਟ, ਦੋਖ ਤੇ ਰਹਾ, ਇਹਨਾਂ ਚੀਜ਼ਾਂ ਤੋਂ ਉਹਦਾ ਬਚਾਅ ਹੋ ਗਿਆ, ਬਚਾਅ ਹੋ ਗਿਆ। ਇਸ ਕਰਕੇ ਗੁਰੂ ਕੇ ਪਿਆਰਿਓ, ਆਪਾਂ ਆਪਣੇ ਦੁੱਖ ਦੂਰ ਕਰਨਾ ਚਾਹੁੰਦੇ ਆ, ਸਤਿਗੁਰਾਂ ਦੀ ਗੁਰਬਾਣੀ ਦੇ ਨਾਲ ਜੁੜ ਜਾਈਏ, ਸਤਿਗੁਰਾਂ ਦਾ ਪੱਲਾ ਫੜ ਲਈਏ। ਅੱਜ ਦੇ ਸਮੇਂ ਦੇ ਅੰਦਰ ਸਾਡਾ ਗੁਰੂ ਹਰਕ੍ਰਿਸ਼ਨ ਸਾਹਿਬ ਕੌਣ ਆ? ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ, ਬਾਣੀ ਪੜ੍ਹ ਲਈਏ। ਪਾਤਸ਼ਾਹ ਕਹਿੰਦੇ ਦੁੱਖ ਦੂਰ ਕਰਨਾ ਚਾਹੁੰਦੇ ਹੋ, ਕਿਵੇਂ ਹੋਣਗੇ? ਦੁੱਖ ਰੋਗ ਸੰਤਾਪ ਉਤਰੇ। ਕਿਵੇਂ ਭਲਾ? ਕੀ ਆਉਂਦੀ ਆ ਅੱਗੇ ਪੰਕਤੀ? ਗੱਜ ਕੇ ਬੋਲੋ। ਹਾਂਜੀ, ਆਨੰਦ ਸਾਹਿਬ ਹੈ ਪਿਆਰਿਓ, ਇਹ ਤੇ ਸੁਖਾਲਾ ਜਿਹਾ ਹੈ। ਗੱਜ ਕੇ ਬੋਲਿਓ, ਦੂਖ ਰੋਗ ਸੰਤਾਪ ਉਤਰੇ। ਬਸ ਬਾਣੀ ਸੁਣ ਲਿਓ, ਦੁੱਖ ਦੂਰ ਹੋ ਜਾਂਦੇ ਆ ਭਾਈ। ਇੱਕ ਵਾਰੀ ਸੁਣ ਕੇ ਵੇਖ ਲਿਓ। ਲੱਖਾਂ ਰੋਗਾਂ ਦਾ ਇਲਾਜ ਆ ਸਤਿਗੁਰੂ ਜੀ ਦੀ ਗੁਰਬਾਣੀ। ਲੱਖਾਂ ਰੋਗਾਂ ਦਾ ਜਿਹੜਾ ਇਲਾਜ ਕਰ ਦਿੰਦੀ ਆ ਸਤਿਗੁਰਾਂ ਦੀ ਗੁਰਬਾਣੀ। ਇਸ ਕਰਕੇ ਮੇਰੀ ਆਪ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਭਾਈ, ਆਪ ਜੀ ਆਪ ਔਰ ਆਪਣਿਆਂ ਬੱਚਿਆਂ ਨੂੰ ਜਿਹੜੀ ਸਾਡੇ ਦਿਨ ਦੀ ਸ਼ੁਰੂਆਤ ਹੈ ਨਾ, ਉਹ ਜਪਜੀ ਸਾਹਿਬ ਤੋਂ ਕਰਿਆ ਕਰੋ ਭਾਈ। ਆ ਜਿਹੜੀ ਬੈੱਡ ਟੀਆਂ ਲੈਂਦੇ ਹੋ ਨਾ, ਛੱਡ ਦਿਓ। ਜੇ ਜ਼ਿੰਦਗੀ 'ਚ ਸੁੱਖ ਚਾਹੁੰਦੇ ਹੋ, ਜੇ ਆਨੰਦ ਲੈਣਾ ਚਾਹੁੰਦੇ ਹੋ ਜ਼ਿੰਦਗੀ ਦੇ ਅੰਦਰ, ਸਿੱਖੋ, ਉੱਠ ਕੇ ਸਭ ਤੋਂ ਪਹਿਲਾਂ ਹੱਥ ਦੇ ਅੰਦਰ ਜਪਜੀ ਸਾਹਿਬ ਦਾ ਗੁਟਕਾ ਫੜ ਲਿਆ ਕਰੋ। ਉੱਠ ਕੇ ਸਤਿਗੁਰਾਂ ਦੀ ਗੁਰਬਾਣੀ ਪੜ੍ਹ ਲਿਆ ਕਰੋ, ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੋ ਜਾਣਗੇ, ਸਾਡੀ ਜ਼ਿੰਦਗੀ 'ਚ ਆਨੰਦ ਬਣ ਜਾਣਾ, ਚੜ੍ਹਦੀ ਕਲਾ ਬਣ ਜਾਏਗੀ। ਆਪਾਂ ਜੀਵਨ ਵਿਚਾਰਿਆ ਵੀ ਅਸੀਂ ਦੁਖੀ ਕਿਉਂ ਆ ਔਰ ਸੁਖੀ ਕਿਵੇਂ ਹੋਵਾਂਗੇ। ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਇਤਿਹਾਸ ਨੇ ਸਾਨੂੰ ਸਮਝਾ ਦਿੱਤਾ। ਔਰ ਜਿਵੇਂ ਅੱਜ ਜੁੜ ਕੇ ਬੈਠੇ ਹੋ ਨਾ, ਇਵੇਂ ਹਰ ਰੋਜ਼ ਸਤਿਗੁਰ ਦੇ ਦੀਦਾਰ ਕਰਨ ਆਇਆ ਕਰੋ ਭਾਈ। ਹਰ ਰੋਜ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦੀਦਾਰ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੋਲੋਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ। ਸਤਿਗੁਰੂ ਆਪ ਸਮੂਹ ਸਾਧ ਸੰਗਤਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਦਾ ਜੀਵਨ ਬਖਸ਼ ਕੇ ਨਿਵਾਜਦੇ ਰਹਿਣ। ਫੇਰ ਆਪ ਜੀ ਦੇ ਕਦੇ ਦੀਦਾਰ ਕਰਾਂਗੇ, ਫੇਰ ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਦੇ ਦਰਸ਼ਨ ਕਰਾਉਣ। ਇਸੇ ਤਰ੍ਹਾਂ ਆਪ ਜੀ ਦੀ ਸੇਵਾ ਦੇ ਵਿੱਚ ਫੇਰ ਕਦੇ ਹਾਜ਼ਰ ਹੋਵਾਂਗੇ। ਚੜ੍ਹਦੀਆਂ ਕਲਾ ਦੀਆਂ ਲਈ ਆਪ ਜੀ ਨੇ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰਦੇ ਰਹਿਣਾ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਕੋਟਾਨ ਕੋਟਾਨ।